ਮਹਾਰਾਜ ਸੱਚੇ ਪਾਤਸ਼ਾਹ ਇੱਕ ਨਗਰ ਵਿੱਚ ਗਏ, ਦੀਵਾਨ ਸਜਿਆ, ਕਈ ਦਿਨ ਦੀਵਾਨ ਸਜਿਆ। ਇਹ ਘਟਨਾ ਤੁਹਾਡਾ ਗੁਰੂ ਨਾਲ ਪਿਆਰ ਵਧਾਏਗੀ, ਮੈਂ ਫੇਰ ਬੇਨਤੀ ਕਰਦਾ, ਇਸ ਲਈ ਜ਼ਰੂਰ ਅਵਸ਼ ਸੁਣਿਓ ਤੇ ਸੰਗਤ ਨਾਲ ਵੀ ਸਾਂਝਾ ਕਰਿਓ। ਕਈ ਦਿਨ ਦੀਵਾਨ ਚੱਲਿਆ, ਉਹੀ ਗੱਲ ਪੱਕੀ ਸੰਗਤ ਬਣ ਗਈ। ਉਹਨਾਂ ਨੇ ਮਹਾਰਾਜ ਨੂੰ ਰੋਕ ਲਿਆ ਬੇਨਤੀਆਂ ਕਰਕੇ। ਸਬੱਬੀ ਉਹਨਾਂ ਦਿਨਾਂ ਦੇ ਵਿੱਚ ਫਿਰ ਦੂਰ ਦੁਰਾਡੇ ਜਿੱਥੇ ਜਿੱਥੇ ਤੱਕ ਮਹਾਰਾਜ ਜੀ ਦਾ ਪ੍ਰਚਾਰ ਹੋ ਜਾਂਦਾ ਸੀ, ਉਹਨਾਂ ਇਲਾਕਿਆਂ 'ਚੋਂ ਵੀ ਸੰਗਤ ਆਉਣ ਲੱਗ ਜਾਂਦੀ ਸੀ। ਇੱਕ ਨੌਜਵਾਨ ਆਉਂਦਾ ਹੈ, 5-7 ਦਿਨ ਉਹਨੇ ਸੰਗਤ ਕੀਤੀ, ਦੂਰੋਂ ਆਉਂਦਾ ਸੀ, ਚੱਲਿਆ, ਪੈਦਲ ਆਇਆ ਕਰਦਾ ਸੀ। ਉਹਨੂੰ ਬੜਾ ਅੱਛਾ ਲੱਗਿਆ। ਉਹ ਨੇਮ ਬਣਾ ਲਿਆ, ਕਹਿੰਦਾ ਵੀ ਜਿੰਨੇ ਦਿਨ ਮਹਾਰਾਜ ਨੇ ਮੈਂ ਰੋਜ਼ ਜਾਣਾ ਹੈ। ਪੈਦਲ ਚੱਲ ਕੇ ਆਉਂਦਾ 5-7 ਕਿਲੋਮੀਟਰ ਤੋਂ। 5-7 ਦਿਨ ਬਾਅਦ ਰਸਤੇ ਵਿੱਚ ਉਹਨੂੰ ਇੱਕ ਹੋਰ ਮਨੁੱਖ ਮਿਲਦਾ ਹੈ। 2-4 ਕਿਲੋਮੀਟਰ ਇਕੱਠੇ ਚੱਲਦੇ ਨੇ, ਅੱਗੇ ਜਾ ਕੇ ਵੱਖ-ਵੱਖ ਹੋ ਜਾਂਦੇ ਨੇ। ਰਾਹ ਚੱਲਦੇ ਗੱਲਾਂ ਕਰਨ ਲੱਗ ਪਏ। ਜਦੋਂ 5, 7, 10, 15 ਦਿਨ ਲਗਾਤਾਰ ਇੱਕੋ ਪਾਸੇ ਇੱਕੋ ਮਨੁੱਖ ਕਿਸੇ ਪ੍ਰੇਮੀ ਕੋਈ ਮਿਲ ਪਏ, ਸਾਡਾ ਸਾਂਝ ਬਣ ਜਾਂਦੇ, ਆਪਾਂ ਵਿਚਾਰ ਕਰਨ ਲੱਗ ਜਾਂਦੇ ਹਾਂ। 3-4 ਦਿਨਾਂ ਬਾਅਦ ਆਪਸ ਵਿੱਚ ਗੱਲ ਕਰਨ ਲੱਗ ਪਏ ਵੀ ਆਪਾਂ ਕਿੱਥੇ ਜਾਂਦੇ ਹਾਂ। ਦੋਨਾਂ ਨੇ ਹੁਣ ਆਪੋ ਆਪਣਾ ਮਕਸਦ, ਮਨੋਰਥ ਤੇ ਮੰਜ਼ਿਲ ਦੱਸੀ ਵੀ ਅਸੀਂ ਕਿੱਥੇ ਜਾਂਦੇ ਹਾਂ। ਇਹ ਜਿਹੜਾ ਸੀ ਗੁਰੂ ਨਾਨਕ ਦੀ ਸੰਗਤ ਵਿੱਚ ਆਉਂਦਾ ਹੈ, ਇਹਨੂੰ ਉਹਨੇ ਪੁੱਛਿਆ ਵੀ ਭਾਈ ਤੂੰ ਕਿੱਥੇ ਜਾਂਦਾ, ਰੋਜ਼ ਆਪਾਂ ਮਿਲਦੇ ਹਾਂ, ਕਿੱਥੇ ਜਾਂਦਾ ਹੈ? ਉਹਨੇ ਫਿਰ ਦੱਸਿਆ, ਕਹਿੰਦਾ ਗੁਰੂ ਨਾਨਕ ਨਾਂ ਦੇ ਇੱਕ ਦਰਵੇਸ਼ ਫਕੀਰ ਆਏ ਨੇ, ਰੱਬ ਦੇ ਪਿਆਰੇ ਨੇ, ਦੁਨੀਆ ਗੁਰੂ ਨਾਨਕ ਕਹਿ ਕੇ ਸਤਿਕਾਰ ਕਰਦੀ ਹੈ। ਉਹਨਾਂ ਨੇ ਦੀਵਾਨ ਲਾਇਆ ਹੋਇਆ, ਸੰਗਤ ਜੁੜਦੀ ਹੈ, ਬੜਾ ਵੱਡਾ ਇਕੱਠ ਹੁੰਦਾ, ਬਹੁਤ ਪਿਆਰੀਆਂ ਬਾਤਾਂ ਸੁਣਾਉਂਦੇ ਨੇ, ਰੱਬੀ ਉਪਦੇਸ਼ ਦਿੰਦੇ ਨੇ, ਮਨ ਠਰ ਜਾਂਦਾ ਹੈ, ਮਨ ਸ਼ੀਤਲ ਹੋ ਜਾਂਦਾ ਹੈ, ਮਨ ਦੇ ਕਈ ਦੁੱਖ, ਕਈ ਵਹਿਮ ਭਰਮ ਵੈਸੇ ਹੀ ਖਤਮ ਹੋ ਜਾਂਦੇ ਨੇ, ਬੜਾ ਆਨੰਦ ਬਣਦਾ, ਮੈਂ ਉੱਥੇ ਜਾਂਦਾ। ਹੁਣ ਤੁਸੀਂ ਇਹਨੂੰ ਇੱਕ ਨਾਮ ਦੇ ਸਕਦੇ ਹੋ ਗੁਰਮੁਖ, ਚੰਗਾ ਭਲਾ ਗੁਰਸਿੱਖ ਬੰਦਾ, ਗੁਰਮੁਖ। ਇਹਨੇ ਪੁੱਛਿਆ ਵੀ ਤੂੰ ਕਿੱਥੇ ਜਾਂਦਾ ਹੈ? ਭਾਈ ਸਾਹਿਬ ਤੁਹਾਡਾ ਵੀ ਕੋਈ ਮੰਜ਼ਿਲ ਹੋਏਗੀ, ਤੁਸੀਂ ਵੀ ਰੋਜ਼ ਜਾਂਦੇ ਹੋ। ਹੁਣ ਉਹਨੇ ਕੀ ਕਿਹਾ? ਉਹ ਕਹਿੰਦਾ ਵੀ ਮੇਰਾ ਰਸਤਾ ਤੇ ਬਿਲਕੁਲ ਉਲਟ ਹੈ, ਜਿਹੜੇ ਪਾਸੇ ਮੈਂ ਜਾਂਦਾ ਨਾ ਉੱਥੇ ਇਹ ਸਾਧੂ ਸੰਤ ਮਹਾਤਮਾ ਵਾਲੀ ਕੋਈ ਗੱਲਬਾਤ ਨਹੀਂ ਹੈ। ਉੱਥੇ ਤੇ ਚੱਲਦੇ ਨੇ ਸ਼ਰਾਬਾਂ ਦੇ ਦੌਰ, ਉੱਥੇ ਨੱਚਣ ਵਾਲੀਆਂ ਨਾਚੀਆਂ ਦੇ ਨਾਚ ਹੁੰਦੇ ਨੇ, ਤਾਸ਼ ਜੂਆ ਖੇਡਿਆ ਜਾਂਦਾ ਹੈ, ਪੈਸੇ ਦਾ ਦੌਰ ਹੈ, ਬਹੁਤ ਕੁਛ ਰੰਗ ਰੰਗੀਨੀਆਂ, ਹਾਸਾ ਠੱਠਾ ਹੁੰਦਾ, ਅਸੀਂ ਤੇ ਮੌਜ ਮਸਤੀ ਕਰਨ ਜਾਂਦੇ ਹਾਂ। ਅੱਜ ਦੇ ਸਮੇਂ 'ਚ ਤੁਸੀਂ ਕਹਿ ਸਕਦੇ ਹੋ ਪੱਬਾਂ ਜਾਂ ਕਲੱਬਾਂ ਜਾਂ ਬਾਰਾਂ ਦੇ ਵਿੱਚ ਜਾ ਸਕਦੇ ਹਾਂ। ਵੱਡੇ ਸ਼ਹਿਰਾਂ ਵਿੱਚ ਇਹ ਆਮ ਹੀ ਹੋ ਗਿਆ, ਲੁਧਿਆਣੇ ਵਿੱਚ ਤੇ ਬਾਰ ਬੁਰਜ ਅੱਜ ਕੱਲ੍ਹ ਆਮ ਹੀ ਬਣ ਗਏ। ਹੁਣ ਤੇ ਸ਼ਰੇਆਮ ਸੂਟਾ ਬਾਰ ਵੀ ਖੁੱਲ੍ਹ ਗਏ, ਸੂਟਾ ਬਾਰ। ਵੈਸੇ ਸਰਕਾਰਾਂ ਕਹਿੰਦੀਆਂ ਨੇ ਅਸੀਂ ਨਸ਼ਾ ਬੰਦ ਕਰਾਉਣਾ, ਪਰਮਿਸ਼ਨਾਂ ਦੇ ਰਹੇ ਨੇ ਵੀ ਸੂਟਾ ਬਾਰ ਖੋਲ੍ਹ ਲਓ ਤੁਸੀਂ। ਠੇਕਿਆਂ ਦੀਆਂ ਪਰਮਿਸ਼ਨਾਂ ਮਿਲਦੀਆਂ ਨੇ, ਹਾਤਿਆਂ ਦੀਆਂ ਪਰਮਿਸ਼ਨਾਂ ਮਿਲਦੀਆਂ ਨੇ, ਤੇ ਫਿਰ ਦੂਜਿਆਂ ਦੀਆਂ ਵੀ ਮਿਲਦੀਆਂ ਹੋਣਗੀਆਂ। ਦੀਵੇ ਥੱਲੇ ਹਨੇਰਾ ਇਸੇ ਨੂੰ ਕਹਿੰਦੇ ਨੇ, ਗੁਰੂ ਭਲਾ ਕਰੇ।
ਹੁਣ ਕੀ ਹੋ ਗਿਆ, ਇਹਨੂੰ ਤੁਸੀਂ ਕਹਿ ਸਕਦੇ ਹੋ ਮਨਮੁਖ। ਹੁਣ ਇੱਕ ਪਾਸੇ ਗੁਰਮੁਖ ਹੈ ਜਿਹੜਾ ਗੁਰੂ ਦੇ ਮਾਰਗ ਤੇ ਜਾਂਦਾ, ਇੱਕ ਮਨਮੁਖ ਹੈ ਜਿਹੜਾ ਬਿਲਕੁਲ ਉਲਟ ਪਾਸੇ ਜਾਂਦਾ ਹੈ। 5-7 ਦਿਨ ਦੋਵੇਂ ਆਉਂਦੇ ਨੇ, ਚਲੇ ਜਾਂਦੇ ਨੇ, ਕੁਛ ਗੱਲਾਂ ਕਰਦੇ ਨੇ, ਇੱਕ ਦੂਜੇ ਨੂੰ ਕਹਿ ਦਿੰਦੇ ਨੇ। ਉਹ ਰੋਜ਼ ਕਹਿੰਦਾ ਰਹਿੰਦਾ ਤੂੰ ਮੇਰੇ ਨਾਲ ਚੱਲ, ਗੁਰਮੁਖ ਕਹਿੰਦਾ ਮੇਰੇ ਨਾਲ ਚੱਲ। ਹੁੰਦਾ ਹੀ ਹੈ ਬੰਦੇ ਨੂੰ, ਛੱਡ ਯਾਰ। ਇੱਕ ਦਿਨ ਉਹ ਕਹਿਣ ਲੱਗਿਆ ਵੀ ਤੂੰ ਕਿਹੜੇ ਚੱਕਰਾਂ 'ਚ ਪਿਆ ਹੈ, ਇਹ ਸਾਧੂ ਸੰਤ ਮਹਾਤਮਾ ਤਾਂ ਤੁਰੇ ਰਹਿੰਦੇ ਨੇ, ਇਹ ਤੇ ਐਵੇਂ ਗੱਲਾਂ ਮਾਰਦੇ ਨੇ, ਆਪਣੀ ਤੇ ਉਮਰ ਜਵਾਨੀ ਦੀ ਹੈ, ਤੂੰ ਮੇਰੇ ਨਾਲ ਚੱਲ, ਐਸ਼ ਪ੍ਰਸਤੀ ਕਰ, ਰੰਗ ਰੰਗੀਨੀਆਂ ਕਰ, ਮੌਜਾਂ ਮਾਣ, ਜਦੋਂ ਬੁੱਢੇ ਹੋ ਜਾਂਗੇ ਫਿਰ ਵੇਖ ਲਾਂਗੇ। ਸੁਭਾਵਿਕ ਇਹ ਗੱਲ ਨੌਜਵਾਨ ਦੇ ਮਨ 'ਚ ਆਉਂਦੀ ਹੈ। ਤੇ ਬੇਨਤੀ ਕਰਾਂ, ਬੱਚਾ ਜਿਹੜੀ ਉਮਰ ਹੁੰਦੀ ਹੈ ਨਾ, ਟੀਨ ਏਜ ਅਸੀਂ ਕਹਿ ਲੈਂਦੇ ਹਾਂ, 12 ਤੋਂ ਲੈ ਕੇ 20-22 ਸਾਲ ਤੱਕ ਸਮਝ ਨਹੀਂ ਹੁੰਦੀ, ਜੋਸ਼ ਬਹੁਤ ਹੁੰਦਾ, ਹੋਸ਼ ਨਹੀਂ ਹੁੰਦੀ। ਇਸੇ ਕਰਕੇ ਬੱਚਾ ਕਈ ਵਾਰੀ ਮਨ ਮਰਜ਼ੀ ਕਰਦਾ, ਅੜਵਾਈ ਕਰਦਾ, ਪਰ ਉਹ ਕਰਮ ਕਰ ਲੈਂਦੇ, ਪਰ ਅੱਗੇ ਜਾ ਕੇ ਪਛਤਾਉਂਦਾ ਹੈ। ਤੇ ਸਿਆਣੇ ਫਿਰ ਤਾਂ ਹੀ ਕਹਾਵਤ ਬਣ ਗਈ ਵੀ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਇੱਥੋਂ ਹੀ ਕਹਾਵਤ ਬਣੀ ਹੈ। ਉਹ ਕਹਿੰਦਾ ਵੀ ਨਹੀਂ ਵੀ ਮੈਂ ਚੰਗੇ ਪਾਸੇ ਜਾ ਰਿਹਾ, ਮੈਨੂੰ ਆਨੰਦ ਆ ਰਿਹਾ, ਮੈਨੂੰ ਲੋੜ ਹੀ ਨਹੀਂ ਜਾਣ ਦੀ, ਮੈਂ ਕਿਉਂ ਜਾਵਾਂ ਜਦੋਂ ਮੈਨੂੰ ਉੱਥੋਂ ਮਿਲ ਰਿਹਾ ਆਨੰਦ ਮਿਲ ਰਿਹਾ, ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ, ਜ਼ਿੰਦਗੀ 'ਚ ਸਹਿਜ ਟਿਕਾਅ ਆ ਰਿਹਾ, ਮੈਨੂੰ ਕੀ ਲੋੜ ਹੈ। ਖੈਰ ਕਹਿੰਦੇ ਕੋਈ ਗੱਲ ਨਹੀਂ। ਅੱਜ ਇੱਕ ਦਿਨ ਹੁਣ ਦੋਵਾਂ ਨੇ ਇਕੱਠੇ ਹੋਣਾ ਹੈ। ਮਨਮੁਖ ਬੰਦਾ ਆ ਗਿਆ, ਗੁਰਮੁਖ ਆਇਆ ਨਾ। ਇੱਕ ਥਾਂ ਤੇ ਇਕੱਠੇ ਹੁੰਦੇ ਸਨ, ਉੱਥੋਂ ਫਿਰ ਇਕੱਠੇ ਤੁਰਦੇ ਸਨ। ਮਨਮੁਖ ਬੰਦਾ ਆ ਗਿਆ, ਉਹਨੇ ਕੁਝ ਵੇਟ ਇੰਤਜ਼ਾਰ ਕੀਤਾ, ਪਰ ਉਹ ਆਇਆ ਨਾ। ਉਹ ਸੋਚਣ ਲੱਗ ਵੀ ਆਇਆ ਕਿਉਂ ਨਹੀਂ, ਅੱਗੇ ਤੇ ਟਾਈਮ ਸਿਰ ਆਉਂਦਾ ਹੈ। ਤੇ ਜਦੋਂ ਕੁਝ ਸਮੇਂ ਬਾਅਦ, ਥੋੜ੍ਹੀ ਦੇਰ ਬਾਅਦ ਉਹ ਗੁਰਮੁਖ ਪਿਆਰਾ ਆਇਆ ਨਾ, ਉਹ ਲੰਗੜਾ ਕੇ ਤੁਰਿਆ ਆਉਂਦਾ ਹੈ ਤੇ ਪੈਰ ਵਿੱਚ ਲਹੂ ਵਗ ਰਿਹਾ ਹੈ। ਤੁਹਾਡੇ ਚੋਂ ਕਈਆਂ ਨੇ ਘਟਨਾ ਸੁਣੀ ਹੋਣੀ ਹੈ। ਪੈਰ ਵਿੱਚ ਲਹੂ ਵਗਦਾ, ਲੰਗੜਾ ਰਿਹਾ, ਦਰਦ ਨਾਲ ਵੀ ਕਰਾਹ ਰਿਹਾ ਹੈ। ਮਨਮੁਖ ਬੰਦਾ ਹੈਰਾਨ ਹੋ ਗਿਆ, ਕਹਿਣ ਲੱਗਾ ਕੀ ਹੋ ਗਿਆ ਭਲਿਆ, ਤੂੰ ਆਹ ਕੀ ਹਾਲਾਤ ਬਣਾਏ ਨੇ, ਇੰਨਾ ਲੇਟ ਕਿਉਂ ਹੋ ਗਿਆ, ਗੱਲ ਕੀ ਹੋਈ ਹੈ? ਉਹ ਕਹਿੰਦਾ ਵੀ ਮੇਰੇ ਪੈਰ 'ਚ ਇੱਕ ਬੜੀ ਤਿੱਖੀ ਸੂਲ ਚੁੱਭ ਗਈ ਹੈ ਤੇ ਨਿਕਲ ਵੀ ਨਹੀਂ ਰਹੀ, ਦਰਦ ਬਹੁਤ ਹੋ ਰਿਹਾ ਤੇ ਪੈਰ ਵੀ ਲਹੂ ਲੁਹਾਨ ਹੋ ਗਿਆ, ਮੈਂ ਇਸ ਕਰਕੇ ਲੇਟ ਹੋ ਗਿਆ। ਜਦੋਂ ਇਹਨੇ ਇੰਨੀ ਗੱਲ ਸੁਣੀ ਨਾ, ਮਨਮੁਖ ਨੇ ਹੱਸਿਆ ਬੜੀ ਜ਼ੋਰ ਨਾਲ, ਉੱਚੀ ਉੱਚੀ ਹੱਸਿਆ, ਕਹਿੰਦਾ ਵਾਹ ਕਮਾਲ ਹੋ ਗਈ, ਮੈਂ ਤੇ ਹੈਰਾਨ ਆ। ਕਹਿੰਦਾ ਹੁਣ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਵੀ ਤੂੰ ਕਹਿੰਦਾ ਸੀ ਮੈਂ ਚੰਗੇ ਪਾਸੇ ਜਾਂਦਾ, ਸੰਗਤ ਵਿੱਚ ਜਾਂਦਾ, ਬਾਣੀ ਪੜ੍ਹਦਾ, ਗੁਰੂ ਨਾਨਕ ਦਾ ਉੱਥੇ ਕਲਾਮ ਹੈ, ਸ਼ਬਦ ਹੈ, ਸੰਗਤ ਹੁੰਦੀ ਹੈ, ਆਨੰਦ ਬਣਦਾ ਹੈ, ਸੁੱਖ ਮਿਲਦਾ, ਸ਼ਾਂਤੀ ਮਿਲਦੀ ਹੈ, ਪਰ ਤੇਰੇ ਤੇ ਸੂਲਾਂ ਚੁੱਭ ਗਈਆਂ, ਤੇਰਾ ਪੈਰ ਲਹੂ ਲੁਹਾਨ ਹੋ ਗਿਆ, ਦੁੱਖ ਦਰਦ ਨਾਲ ਕਰਾਹ ਰਿਹਾ, ਕੀ ਤੇਰਾ ਗੁਰੂ ਤੈਨੂੰ ਆਹ ਦਿੰਦਾ ਹੈ? ਉਹ ਕਹਿੰਦਾ ਵੀ ਮੇਰੇ ਮਨ 'ਚ ਵੀ ਸ਼ੰਕਾ ਹੈ, ਪਰ ਕਹਿੰਦਾ ਵੀ ਇੱਕ ਕੰਮ ਕਰ, ਤੂੰ ਅੱਜ ਦਾ ਦਿਨ ਮੇਰੇ ਨਾਲ ਚੱਲ ਪਾ, ਆਪਾਂ ਗੁਰੂ ਕੋਲ ਜਾ ਕੇ ਪੁੱਛਦੇ ਹਾਂ ਤੇ ਉਸ ਤੋਂ ਬਾਅਦ ਫੈਸਲਾ ਕਰਾਂਗੇ ਮੈਂ ਤੇਰੇ ਨਾਲ ਤੁਰਨਾ ਜਾਂ ਤੂੰ ਮੇਰੇ ਨਾਲ ਤੁਰਨਾ।
ਉਹ ਕਹਿੰਦਾ ਵੀ ਠੀਕ ਹੈ, ਪਰ ਕਹਿੰਦਾ ਹੁਣ ਇੱਕ ਗੱਲ ਮੇਰੀ ਵੀ ਸੁਣ ਲੈ। ਤੂੰ ਮੈਨੂੰ ਕਹਿੰਦਾ ਸੀ ਨਾ ਵੀ ਤੂੰ ਮਾੜੇ ਪਾਸੇ ਜਾਣਾ, ਮਨਮੁਖ ਬੰਦਾ ਫਿਰ ਦਲੀਲ ਦਿੰਦਾ ਬੜੇ ਤੇਜ਼ੀ ਨਾਲ। ਤੂੰ ਮੈਨੂੰ ਕਹਿੰਦਾ ਸੀ ਮੈਂ ਉੱਧਰ ਜਾਣਾ, ਨਹੀਂ ਜਾਣਾ ਚਾਹੀਦਾ। ਕਹਿੰਦਾ ਦੇਖ, ਮੈਂ ਭਾਵੇਂ ਸ਼ਰਾਬਾਂ ਵਾਲੇ ਪਾਸੇ, ਜੂਏ ਵਾਲੇ ਪਾਸੇ, ਨਾਚ ਗਾਣੇ ਵਾਲੇ ਪਾਸੇ, ਮਾੜੇ ਪਾਸੇ ਜਾਂਦਾ ਸੀ, ਪਰ ਰੱਬ ਨੇ ਤੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਅੱਜ ਇੱਥੋਂ ਸੋਨੇ ਦੀ ਮੋਹਰ ਮਿਲੀ ਹੈ। ਉਹ ਕਹਿੰਦਾ ਵੀ ਤੈਨੂੰ ਕਿਵੇਂ ਮਿਲ ਗਈ? ਕਹਿੰਦਾ ਤੂੰ ਆਇਆ ਨਹੀਂ, ਮੈਂ ਬੈਠਾ ਇੰਤਜ਼ਾਰ ਕਰਦਾ ਸੀ, ਵਿਹਲਾ ਸੀ ਬੈਠਾ ਬੈਠਾ, ਮੈਂ ਇੱਥੇ ਉੱਦਾਂ ਹੀ ਮਿੱਟੀ ਜਿਹੀ ਪੁੱਟਣ ਲੱਗ ਪਿਆ, ਥੱਲਿਓਂ ਇੱਕ ਘੜਾ ਨਿਕਲਿਆ, ਘੜਿਆ ਮੋਹਰਾਂ ਦੇ ਨਾਲ ਭਰਿਆ ਹੋਇਆ ਹੈ, ਬਾਕੀ ਮੋਹਰਾਂ ਤਾਂ ਕਹਿੰਦਾ ਸੜ ਕੇ ਕਾਲੀਆਂ ਹੋ ਚੁੱਕੀਆਂ ਨੇ, ਪਰ ਇੱਕ ਮੋਹਰ ਸੋਨੇ ਦੀ ਵੀ ਮਿਲੀ ਹੈ, ਮੈਨੂੰ ਸੋਨੇ ਦੀ ਮੋਹਰ ਮਿਲੀ ਹੈ, ਤੇਰੇ ਸੂਲ ਚੁੱਭੀ ਹੈ। ਉਹ ਕਹਿੰਦਾ ਵੀ ਚੱਲ ਆਪਾਂ ਗੁਰੂ ਨਾਨਕ ਸਾਹਿਬ ਨੂੰ ਜਾ ਕੇ ਪੁੱਛਦੇ ਹਾਂ। ਚਲੇ ਗਏ, ਸੰਗਤ ਵਿੱਚ ਗਏ, ਦੀਵਾਨ ਸਜਿਆ, ਪਿੱਛੇ ਜਾ ਕੇ ਬਹਿ ਗਏ। ਸਮਾਪਤੀ ਹੋਈ, ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆ ਗਏ, ਚਰਨ ਬੰਦਨਾ ਕੀਤੀ। ਗੁਰਮੁਖ ਕਹਿਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ, ਮਨ ਵਿੱਚ ਬੜਾ ਭਾਰੀ ਸ਼ੰਕਾ ਹੈ। ਮਹਾਰਾਜ ਕਹਿੰਦੇ ਸ਼ੰਕਾ ਤੇਰੇ ਮਨ 'ਚ ਨਹੀਂ, ਸ਼ੰਕਾ ਇਹਦੇ ਮਨ 'ਚ ਵੀ ਹੈ। ਅੰਤਰਜਾਮੀ ਪਾਤਸ਼ਾਹ ਕਹਿੰਦੇ ਦੋਵਾਂ ਦੇ ਮਨ 'ਚ ਸ਼ੰਕਾ ਹੈ। ਮਹਾਰਾਜ ਕਹਿੰਦੇ ਦੱਸੋ ਹੁਣ। ਕਹਿਣ ਲੱਗਾ ਗੁਰਮੁਖ, ਕਹਿਣ ਲੱਗਾ ਵੀ ਬਾਬਾ ਜੀ ਮੈਂ ਤੇ ਤੁਹਾਡੀ ਸੰਗਤ ਵਿੱਚ ਆਉਂਦਾ ਸਾਂ, ਬਾਣੀ ਪੜ੍ਹਦਾ ਸਾਂ, ਤੁਸੀਂ ਤੁਹਾਡੀ ਸ਼ਰਨ ਵਿੱਚ ਆਉਂਦੇ ਸਾਂ, ਚੰਗੇ ਪਾਸੇ ਆਉਂਦੇ ਸਾਂ, ਪਰ ਨਤੀਜਾ ਇਹ ਹੋਇਆ ਮੈਨੂੰ ਦੁੱਖ ਮਿਲੇ, ਮੇਰੇ ਸੂਲ ਚੁੱਭ ਗਈ, ਪੈਰ ਲਹੂ ਲੁਹਾਨ ਹੈ, ਦਰਦ ਬਹੁਤ ਤੇਜ਼ ਹੋ ਰਿਹਾ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਦੱਸ ਭਾਈ। ਕਹਿਣ ਲੱਗਾ ਜੀ ਵੀ ਮੇਰਾ ਪਾਸਾ ਤੇ ਅਲੱਗ ਹੈ, ਮੈਂ ਤੇ ਹੋਰ ਪਾਸੇ ਜਾਂਦਾ ਸਾਂ, ਉੱਥੇ ਸ਼ਰਾਬ ਦੇ ਦੌਰ, ਨਾਚ ਗਾਣੇ, ਨਸ਼ਾ ਪੱਤਾ ਸਭ ਚੱਲਦਾ, ਮੈਂ ਤੇ ਉੱਧਰ ਜਾਂਦਾ ਸਾਂ। ਫੇਰ ਕਹਿੰਦਾ ਜੀ ਮੈਨੂੰ ਸੋਨੇ ਦੀ ਮੋਹਰ ਮਿਲੀ ਹੈ। ਹੁਣ ਮਹਾਰਾਜ ਕਹਿੰਦੇ ਧਿਆਨ ਨਾਲ ਸੁਣ, ਕਹਿੰਦੇ ਤੈਨੂੰ ਕੱਲੀ ਸੋਨੇ ਦੀ ਮੋਹਰ ਮਿਲੀ ਹੈ ਕਿ ਕੁਛ ਹੋਰ ਵੀ ਸੀ ਨਾਲ? ਕਹਿੰਦਾ ਜੀ ਸੀ। ਕੀ ਸੀ? ਮਹਾਰਾਜ ਘੜਾ ਸੀ, ਪਰ ਸਾਰੀਆਂ ਮੋਹਰਾਂ ਸੁਆਹ ਹੋ ਚੁੱਕੀਆਂ ਸਨ, ਇੱਕ ਮੋਹਰ ਸੋਨੇ ਦੀ ਸੀ ਬਸ। ਮਹਾਰਾਜ ਕਹਿੰਦੇ ਆਹੀ ਗੱਲ ਹੈ, ਤੇਰੇ ਸਵਾਲ ਦਾ ਜਵਾਬ ਹੈ। ਤੂੰ ਪਹਿਲਾਂ ਕੀ ਕਰਦਾ ਸੀ? ਕਹਿੰਦਾ ਜੀ ਪਹਿਲਾਂ ਮੈਂ ਵੀ ਸੰਗਤ ਕਰਿਆ ਕਰਦਾ ਸੀ, ਮੈਂ ਵੀ ਚੰਗੇ ਕਰਮ ਕਰਕੇ ਵੇਖ ਲਏ, ਕੁਝ ਮੈਨੂੰ ਮਿਲਿਆ ਨਹੀਂ ਤੇ ਮੈਂ ਇੱਧਰ ਨੂੰ ਤੁਰ ਪਿਆ। ਮਹਾਰਾਜ ਕਹਿੰਦੇ ਬਸ ਤੂੰ ਆਹੀ ਗਲਤੀ ਕਰ ਗਿਆ, ਤੂੰ ਤੁਰ ਪਿਆ ਸੈਂ ਚੰਗੇ ਪਾਸੇ, ਤੇਰੀਆਂ ਸੋਨੇ ਦੀਆਂ ਮੋਹਰਾਂ ਇਕੱਠੀਆਂ ਹੋਣ ਲੱਗ ਪਈਆਂ ਸਨ, ਤੇਰੀ ਸੇਵਾ ਨੇ, ਤੇਰੀ ਬੰਦਗੀ ਨੇ, ਤੇਰੇ ਚੰਗੇ ਕਰਮਾਂ ਨੇ ਅੱਜ ਤੈਨੂੰ ਇਹ ਸਾਰਾ ਘੜਾ ਸੋਨੇ ਦੀਆਂ ਮੋਹਰਾਂ ਬਣਾ ਕੇ ਦੇ ਦੇਣਾ ਸੀ, ਪਰ ਤੂੰ ਕਰਮ ਚੇਂਜ ਕਰ ਲਏ, ਤੂੰ ਲਾਈਨ ਚੇਂਜ ਕਰ ਲਈ, ਤੂੰ ਮਾੜੇ ਪਾਸੇ ਤੁਰ ਪਿਆ। ਤੇਰੇ ਕਰਮਾਂ ਦੀ ਕਾਲਖ ਨੇ, ਤੇਰੇ ਕਰਮਾਂ ਦੀ ਤਪਸ਼ ਨੇ ਸਾਰੀਆਂ ਮੋਹਰਾਂ ਸਾੜ ਕੇ ਸੁਆਹ ਕਰ ਦਿੱਤੀਆਂ। ਆਖੋ ਸਤਨਾਮ। ਕਹਿੰਦੇ ਮਿਲਣੀਆਂ ਤੈਨੂੰ ਸੀ ਸਾਰੀਆਂ, ਸੋਨੇ ਦੀਆਂ ਹੀ ਮਿਲਣੀਆਂ ਸੀ, ਪਰ ਤੇਰੇ ਕਰਮਾਂ ਕਰਕੇ ਕਾਲੀਆਂ ਹੋ ਗਈਆਂ, ਸੁਆਹ ਬਣ ਗਈਆਂ। ਉਹ ਬੜਾ ਹੈਰਾਨ, ਮੱਥੇ ਤੇ ਹੱਥ ਮਾਰਿਆ, ਗੱਲ ਸਮਝ ਪੈ ਗਈ ਵੀ ਹਾਂ ਇਹ ਤਾਂ ਗੱਲ ਹੋਈ ਹੈ। ਪਹਿਲਾਂ ਮੈਂ ਚੰਗੇ ਪਾਸੇ ਲੱਗਿਆ ਸੀ ਤੇ ਮੈਂ ਬਹੁਤ ਛੇਤੀ ਪੈਰ ਛੱਡ ਗਿਆ, ਮਨ ਡੋਲ ਗਿਆ, ਮੈਂ ਬੜੀ ਛੇਤੀ ਦੂਜੇ ਪਾਸੇ ਲੱਗ ਪਿਆ। ਦੇਖੋ ਕਰਮਾਂ ਦਾ ਫਲ ਅੱਗੇ ਜਾ ਕੇ ਮਿਲਦਾ। ਕੋਈ ਵੀ ਬੀਜ ਇਸ ਤਰ੍ਹਾਂ ਦਾ ਨਹੀਂ ਹੁੰਦਾ ਤੁਸੀਂ ਹੁਣ ਜ਼ਮੀਨ 'ਚ ਬੋਵੋ ਤੇ ਅਗਲੇ ਪਲ ਕਹਿ ਦੋ ਲਿਆ ਵੀ ਫਲ ਦੇ।
ਸਮਾਂ ਲੱਗਦਾ। ਤੁਸੀਂ ਜ਼ਿਮੀਂਦਾਰ ਭਰਾ ਬੈਠੇ ਹੋ, 6 ਮਹੀਨੇ ਆਪਾਂ ਇੰਤਜ਼ਾਰ ਤਾਂ ਕਰਦੇ ਹਾਂ ਨਾ ਘੱਟੋ ਘੱਟ। ਤੇ ਕਈ ਫਸਲਾਂ ਐਸੀਆਂ ਨੇ ਸਾਲ 'ਚ ਹੁੰਦੀਆਂ ਨੇ, 2 ਸਾਲ 'ਚ ਹੁੰਦੀਆਂ ਨੇ, ਕਈ ਦਰਖਤ ਇਸ ਤਰ੍ਹਾਂ ਦੇ ਨੇ 12-12 ਸਾਲ ਬਾਅਦ ਫਲ ਲੱਗਦਾ। ਇਸ ਤਰ੍ਹਾਂ ਦੇ ਕੁਛ ਵੀ ਨਹੀਂ ਵੀ ਹੁਣ ਬੋ ਤੇ ਹੁਣੇ ਕੱਢ ਲਓ, ਨਾ, ਇੰਤਜ਼ਾਰ ਕਰਨਾ ਪੈਂਦਾ। ਮਹਾਰਾਜ ਕਹਿੰਦੇ ਤੂੰ ਕਰਮਾਂ ਦਾ ਫਲ ਭੋਗਿਆ, ਔਰ ਕੁਛ ਨਹੀਂ ਹੈ। ਤੇਰੀ ਸੰਗਤ ਮਾੜੀ ਹੋ ਗਈ ਤੇ ਤੈਨੂੰ ਮਾੜਾ ਫਲ ਮਿਲ ਗਿਆ। ਉਹ ਕਹਿੰਦਾ ਵੀ ਉਹ ਤਾਂ ਗੱਲ ਠੀਕ ਹੈ, ਪਰ ਮੇਰੇ ਸੂਲ ਕਿਉਂ ਚੁੱਭੀ ਹੈ? ਮੈਂ ਤੇ ਸੰਗਤ ਚ ਆਉਂਦਾ ਸੀ, ਮੈਂ ਤੇ ਬਾਣੀ ਪੜ੍ਹਦਾ ਸੀ, ਮੈਂ ਤੇ ਗੁਰੂ ਵਾਲੇ ਪਾਸੇ ਸੀ। ਹੁਣ ਧਿਆਨ ਦਿਓ, ਇਹ ਸਵਾਲ ਸਾਡਾ ਸਾਰਿਆਂ ਦਾ ਹੁੰਦਾ ਹੈ। ਬਹੁਤ ਲੋਕ ਨੇ, ਅਸੀਂ ਜੀ ਸੰਗਤ ਬੜੀ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਦੁੱਖ ਨਹੀਂ ਜਾਂਦੇ। ਦੁੱਖ ਬਹੁਤ ਨੇ ਜ਼ਿੰਦਗੀ 'ਚ, ਆ ਜਾਂਦਾ, ਸਾਡੇ ਵੀ ਅੰਦਰ, ਇਹ ਸੁਭਾਵਿਕ ਹੈ, ਬੰਦੇ ਦਾ ਸੁਭਾਅ ਹੈ। ਅਸੀਂ ਬੜੇ ਚੰਗੇ ਪਾਸੇ ਜਾਂਦੇ ਹਾਂ ਭਾਈ ਸਾਹਿਬ, ਬੜੀ ਬਾਣੀ ਪੜ੍ਹਦੇ ਹਾਂ, ਅੰਮ੍ਰਿਤ ਵੇਲੇ ਜਾਂਦੇ ਹਾਂ, ਸਾਨੂੰ ਵੀ ਦੁੱਖ ਬਹੁਤ ਹੈ। ਕਿਉਂ ਦੁੱਖ ਹੈ? ਬਸ ਇੱਥੋਂ ਸ਼ਾਇਦ ਸਾਨੂੰ ਜਵਾਬ ਮਿਲ ਜਾਏ। ਉਹ ਕਹਿੰਦਾ ਮਹਾਰਾਜ ਮੇਰੇ ਸੂਲ ਚੁੱਭੀ ਹੈ। ਮਹਾਰਾਜ ਕਹਿੰਦੇ ਸੂਲ ਨਹੀਂ, ਤੈਨੂੰ ਸੂਲੀ ਤੇ ਟੰਗਣਾ ਸੀ ਅੱਜ, ਤੈਨੂੰ ਅੱਜ ਸੂਲੀ ਤੇ ਟੰਗਣਾ ਸੀ। ਕਿਉਂ? ਕਿਉਂਕਿ ਜਿਹੜੇ ਪਾਸੇ ਇਹ ਬੰਦਾ ਤੁਰਿਆ, ਤੂੰ ਇਹ ਤੇ ਤੁਰ ਚੁੱਕਿਆ ਸੈਂ। ਉਹਦੇ ਸਾਰੀ ਕਹਾਣੀ ਰੀਲ ਘੁੰਮ ਗਈ। ਕਹਿੰਦਾ ਜੀ ਬਿਲਕੁਲ ਸੱਚੀ ਬਾਤ ਹੈ ਮਹਾਰਾਜ, ਮੈਂ ਤੇ ਪਹਿਲਾਂ ਬੜੇ ਮਾੜੇ ਪਾਸੇ ਜਾਂਦਾ ਸੀ। ਮਹਾਰਾਜ ਕਹਿੰਦੇ ਤੇਰੇ ਮਾੜੇ ਪਾਸੇ ਜੇ ਤੁਰਿਆ ਰਹਿੰਦਾ, ਤੂੰ ਇਸ ਪਾਸੇ ਨਾ ਤੁਰਦਾ, ਸੰਗਤ ਬਾਣੀ ਵਾਲੇ ਪਾਸੇ ਨਾ ਤੁਰਦਾ, ਇਹ ਸੂਲੀ ਨੇ ਸੂਲ ਤੇ ਚੜਾ ਦੇਣਾ ਸੀ, ਤੈਨੂੰ ਸੂਲੀ ਤੇ ਟੰਗ ਕੇ ਤੈਨੂੰ ਖਤਮ ਕਰ ਦਿੱਤਾ ਜਾਣਾ ਸੀ। ਪਰ ਤੂੰ ਰਸਤਾ ਚੇਂਜ ਕਰ ਲਿਆ, ਤੇਰੇ ਤੇ ਕਿਰਪਾ ਹੋ ਗਈ, ਤੇਰੇ ਕਰਮ ਚੰਗੇ ਹੋ ਗਏ, ਤੇਰੇ ਕਰਮਾਂ ਨੇ ਸੂਲੀ ਨੂੰ ਇੱਕ ਨਿੱਕੀ ਜਿਹੀ ਸੂਲ ਬਣਾ ਦਿੱਤਾ ਤੇ ਪ੍ਰਮਾਣ ਵਜੋਂ ਹੈ। ਆਖੋ ਸਤਨਾਮ ਸ਼੍ਰੀ। ਸੰਗਤ ਨੇ ਤੈਨੂੰ ਬਚਾ ਲਿਆ, ਬਾਣੀ ਨੇ ਬਚਾ ਲਿਆ। ਦੋਵਾਂ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਝੁਕਾਇਆ, ਅਰਦਾਸ ਕੀਤੀ, ਮਹਾਰਾਜ ਹੁਣ ਇਸੇ ਪਾਸੇ ਜੁੜੀ ਰੱਖਿਓ। ਮਨਮੁਖ ਨੇ ਵੀ ਕਿਹਾ ਵੀ ਪਾਤਸ਼ਾਹ ਵਾਕਈ ਮੈਂ ਭਟਕ ਕੇ ਕੁਰਾਹੇ ਪੈ ਗਿਆ ਸਾਂ, ਪਰ ਕਿਰਪਾ ਕਰੋ ਹੁਣ ਸੰਗਤ ਨਾਲ ਤੇ ਬਾਣੀ ਨਾਲ ਪਿਆਰ ਬਣਾਵੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜੁੜੇ ਰਹੋ, ਗੁਰੂ ਕਿਰਪਾ ਕਰਨਗੇ। ਹੁਣ ਇਹ ਘਟਨਾ ਤੇ ਇਹ ਸਿੱਖਿਆ ਸਾਡੇ ਲਈ ਹੈ। ਆਪਾਂ ਗੁਰੂ ਜੀ ਦੇ ਚਰਨਾਂ 'ਚ ਬੈਠੇ ਹਾਂ ਸਾਰੇ। ਜੋ ਤੋਹਾ ਜੁਗਤ ਸਾਜੈ ਕਾਇਆ ਫਿਰ ਪਲਟੀਐ। ਪਹਿਲੇ ਜਾਮੇ ਤੋਂ ਹੀ ਗੁਰੂ ਸਾਹਿਬ ਨੇ ਇਹ ਸਿੱਖਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਸ ਕਰਕੇ ਹੁਣ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਬੰਦਾ ਮਨ ਦੇ ਵਿੱਚ ਇਹ ਨਾ ਸੋਚੇ ਵੀ ਯਾਰ ਬੜਾ ਟਾਈਮ ਹੋ ਗਿਆ ਸੰਗਤ 'ਚ ਜਾਂਦਿਆਂ ਨੂੰ, ਕੁਝ ਮਿਲਿਆ ਤੇ ਹੈ ਨਹੀਂ। ਹੋ ਸਕਦਾ ਜੇ ਕੁਝ ਨਹੀਂ ਮਿਲਿਆ ਤਾਂ ਗੁਰੂ ਸਾਹਿਬ ਨੇ ਹੋ ਸਕਦਾ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਹੋਵੇ, ਤੁਹਾਨੂੰ ਕੋਈ ਘਾਟਾ ਪੈਣ ਤੋਂ ਬਚਾ ਲਿਆ ਹੋਵੇ। ਕੀ ਪਤਾ ਜਿਹੜੀ ਤੁਹਾਡੀ ਤੰਦਰੁਸਤੀ ਉਹ ਇਸੇ ਕਰਕੇ ਬਣੀ ਹੈ ਵੀ ਤੁਸੀਂ ਜੁੜੇ ਹੋਏ ਹੋ, ਤੁਹਾਨੂੰ ਕੋਈ ਰੋਗ ਨਹੀਂ ਲੱਗਣ ਦਿੱਤਾ, ਤੁਹਾਨੂੰ ਕੋਈ ਹੋਰ ਬਹੁਤ ਵੱਡੇ ਨੁਕਸਾਨ ਤੋਂ ਬਚਾ ਲਿਆ। ਇਹ ਵੀ ਤੇ ਕਿਰਪਾ ਹੀ ਹੈ।